ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਧੂਰਕੋਟ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸੱਜਣੋ ਫਰੀਦਕੋਟ ਆ ਜਾਂਦਾ। ਧੂਰਕੋਟ ਨਗਰ ਦੇ ਵਿੱਚੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਘਰੇਲੂ ਘਰੋਂ ਹੀ ਵਿਖਾਉਣ ਲੱਗੇ ਆ। ਇੱਕ ਸੱਜਣੋ ਝੋਟੀ ਸੂਣ ਨੂੰ ਤਿਆਰ, ਕੋਈ ਹਫ਼ਤੇ ਕੁ ਦੀ ਕੱਚੀ, ਤੇ ਇੱਕ ਸੱਜਣੋ ਗਊ। ਇਹ ਦੋ ਜਾਨਵਰ ਆ ਇਸ ਘਰੇ ਜਿਹੜੇ ਇਸ ਵੇਲੇ ਵਿਕਰੀ ਵਾਲੇ ਮਿਲਣਗੇ। ਨੇੜੇ ਪਿੰਡ ਗਿੱਲ ਆ ਜਾਂਦਾ ਸੱਜਣੋ, ਕੋਟ ਸੁਖੀਆ ਤੇ ਧੂਰਕੋਟ ਨਗਰ ਦੇ ਵਿੱਚੋਂ ਤੁਹਾਨੂੰ ਤੇ ਜ਼ਿਲ੍ਹੇ ਫਰੀਦਕੋਟ ਦੇ ਵਿੱਚੋਂ ਆਮ ਘਰ ਘਰੇ ਪਸ਼ੂ ਰੱਖੇ ਹੋਏ ਉਹਨਾਂ ਦੇ ਵਿੱਚੋਂ ਦੋ ਐਨੀਮਲ ਜਿਹੜੇ ਲੱਗੇ ਵਿਖਾਉਣ। ਆਜੋ, ਜਿੰਨੀ ਕੁ ਡਿਟੇਲ ਮੈਨੂੰ ਮਿਲੀ ਹੈ ਮੈਂ ਹੀ ਤੁਹਾਡੇ ਨਾਲ ਸਾਂਝੀ ਕਰਦਾ ਤੇ ਬਾਕੀ ਤੋਰ ਤਾਰ ਕੇ ਵਿਖਾਉਣੇ ਆ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਜੀ, ਵਧੀਆ, ਤੁਸੀਂ ਦੱਸੋ? ਹਾਂਜੀ ਹਾਂਜੀ ਵਧੀਆ ਬਾਈ।
ਆਪਣਾ ਨਾਂ ਤੇ ਐਡਰੈਸ ਦੱਸ ਕੇ ਭੈਣਾਂ ਭਰਾਵਾਂ ਨੂੰ।
ਨਾਮ ਬਾਈ ਮੇਰਾ ਗੁਰਜੀਵਨ ਸਿੰਘ ਆ।
ਠੀਕ ਆ, ਗੁਰਜੀਵਨ
ਹਾਂਜੀ, ਪਿਤਾ ਦਾ ਨਾਮ ਹਰਕੇਵਲ ਸਿੰਘ ਜੀ।
ਹਰਕੇਵਲ ਸਿੰਘ, ਪਿੰਡ ਧੂਰਕੋਟ ਆ ਗਿਆ ਤੇ ਆਪਣੇ ਘਰ ਦੇ ਹੀ ਪਸ਼ੂ ਆ, ਘਰੇਲੂ ਪਸ਼ੂ ਹਨਾ।
ਪਿੰਡ ਧੂੜਕੋਟ ਆਪਣਾ ਜੀ। ਹਾਂਜੀ। ਹਾਂਜੀ, ਘਰੇਲੂ ਪਸ਼ੂ ਆਪਣਾ। ਹਾਂਜੀ।
ਤੇ ਵੀਰੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਈਏ ਭੈਣਾਂ ਭਰਾਵਾਂ ਨੂੰ,
ਮੋਬਾਈਲ ਨੰਬਰ ਬਾਈ ਅਠਾਨਵੇਂ ਸੱਤ ਛਿਆਸੀ ਸੱਤਰ ਨੌ ਅਠੱਤਰ ਬਾਈ।
ਇੱਕ ਵਾਰੀ ਹੋਰ ਰਿਪੀਟ ਕਰ ਦਈਏ।
ਅਠਾਨਵੇਂ ਸੱਤ ਛਿਆਸੀ ਸੱਤਰ ਨੌ ਅਠੱਤਰ ਜੀ।
ਤੇ ਜੇ ਝੋਟੀ ਦੀ ਗੱਲ ਕਰੀਏ ਤਾਂ ਵੀਰੇ ਸੂਆ ਕਿਹੜਾ?
ਇਹ ਤੀਜਾ ਸੂਆ ਸੂਣਾ ਬਾਈ ਇਹਨੇ।
ਤੀਜਾ ਸੂਆ ਕਰਮਾਂ ਵਾਲੀ ਸੂਗੀ। ਓਕੇ। ਤੇ ਵੀਰੇ ਮਗਰਲੇ ਸੂਏ ਕਿੰਨਾ ਕੁ ਦੁੱਧ ਚੋਇਆ ਮੇਰੇ ਭਰਾ ਨੇ?
ਇਹ ਬਾਰਾਂ ਲੀਟਰ ਦੁੱਧ ਦਿੱਤਾ ਜੀ ਇਹਨੇ ਪਿਛਲੇ।
ਬਾਰਾਂ ਲੀਟਰ ਆਪਣੀ ਸੇਵਾ ਤੇ ਦੁੱਧ ਚੋਇਆ ਆਪਾਂ, ਨਾਰਮਲ ਸੇਵਾ ਹਨਾ।
ਨਾਰਮਲ ਸੇਵਾ ਤੇ ਜੀ ਜਮਾਂ। ਹੂੰ।
ਠੀਕ ਆ। ਤੇ ਦਿਨ ਇਹਦੇ ਕਿੰਨੇ ਪੈਸਾ?
ਦਿਨ ਬਈ ਹਜੇ ਲੈ ਜੂਗੀ ਹਫਤਾ ਵੱਧ ਭਾਵੇਂ ਲੈ ਜੇ।
ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂਪੂ।
ਹੂੰ।
ਤੇ ਬਾਕੀ ਥਣਾ ਥੁਣਾ ਲੋ ਭਾਰ ਲੋ ਤਾਂ ਬੇਫਿਕਰੀ, ਗਰੰਟੀ ਆ ਹਨਾ।
ਬਾਈ ਓਕੇ ਜਮਾਂ ਸੌ ਪਰਸੈਂਟ ਜੀ।
ਤੇ ਬਾਕੀ ਵਿਰਲ ਵੁਰਲ ਬੜੀ ਲੱਗੀ ਆ ਸੱਜਣੋ ਝੋਟੀ ਨੂੰ, ਤੇ ਰੇਟ ਵੀ ਤੁਹਾਡੇ ਲੈਣ ਵਾਲਾ ਕਰਾਵਾਂਗੇ। ਆ ਦੇਖੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਬਹੁਤ ਸੋਹਣੀ ਲੱਗੀ ਵੀ ਆ ਸੱਜਣੋ। ਤੇ ਬਾਕੀ ਝੋਟੀ ਦਾ ਕੱਦ ਕਾਠ ਵੇਲ ਜੇ ਗੱਲ ਕਰੀਏ ਤਾਂ ਪੂਰੀ ਚੰਗੀ ਆ। ਆ ਦੇਖੋ, ਤੇ ਬਾਕੀ ਤੁਹਾਨੂੰ ਆਪਾਂ ਇਹਦੀ ਤੋਰ ਚੈੱਕ ਕਰਾਈਏ। ਤੇ ਬਾਕੀ ਇਹਨੂੰ ਵੀ ਬਹੁਤ ਸ਼ੌਂਕ ਆ। ਆ ਵੇਖੋ, ਇਹ ਲਿਆਇਆ ਬਾਹਰੋਂ ਖੋਲ ਕੇ ਕਿਉਂਕਿ ਬਾਰਿਸ਼ ਪੈ ਰਹੀ ਆ ਤੇ ਅੰਦਰ ਬੰਨੇ ਸੀ ਦੋਨੇ ਜਾਨਵਰ। ਵੇਖਿਓ ਕੱਦ ਕਾਠ ਸੱਜਣੋ ਝੋਟੀ ਦਾ। ਤੇ ਬਾਕੀ ਜਿਵੇਂ ਕਹਿੰਦੇ ਨਾ ਇੰਦਰ ਦੇਵਤਾ ਉਹ ਵੀ ਖੁਸ਼ ਆ ਪੂਰੀ ਗੱਲਬਾਤ ਆ ਵੀ ਬਾਰਿਸ਼ ਫੁੱਲ ਲੱਗੀ ਹੋਈ ਆ ਤੇ ਤੁਹਾਨੂੰ ਆਮ ਘਰੋਂ ਬਾਰਿਸ਼ ਪੈਂਦੀ ਚ ਦੋ ਐਨੀਮਲ ਵਿਕਰੀ ਵਾਲੇ ਆ ਜਿਹੜੇ। ਆਹ ਵੇਖੋ ਕਿਆ ਬਾਤ ਆ। ਥੋੜੇ ਜਿਹੇ ਸੱਜਣੋਂ ਪਸ਼ੂ ਘਰ ਦੇ ਹੁੰਦੇ ਆ ਤੇ ਇਹਨਾਂ ਨੂੰ ਐ ਹੁੰਦਾ ਵੀ ਪਤਾ ਨਹੀਂ ਸਾਨੂੰ ਕੀ ਕਹਿਣ ਲੱਗੇ। ਵੇਖੋ ਲੇਵਾ ਭਾਂਡਾ, ਝੋਟੀ ਜਦਨ ਤਿਆਰ ਹੋ ਗਈ ਨਾ ਤੇ ਗੱਲਬਾਤ ਐਂਡ ਲਾ ਦੂਗੀ। ਗੱਲਾਂ ਬਾਤਾਂ ਹੋਈਆਂ, ਤੁਹਾਨੂੰ ਜਾਇਜ਼ ਰੇਟ 'ਚ ਦਵਾਵਾਂਗੇ। ਬੜਾ ਸੋਹਣਾ ਲੇਵਾ ਸੱਜਣੋਂ ਤਿਆਰ ਕਰੂਗੀ ਝੋਟੀ। ਸੂਆ ਤੀਸਰਾ ਸੂਰੀ ਹੈ, ਨੋਟ ਕਰ ਲਿਓ। ਕੋਈ ਐ ਨਹੀਂ ਕਹਿਣਾ ਵੀ ਦੂਜਾ ਸੂੰਦੀ ਆ, ਭਰਾ ਕਹਿੰਦਾ ਜੇ ਤੀਜਾ ਸੂੰਦੀ ਤਾਂ ਤੀਜਾ ਹੀ ਦੱਸਾਂਗੇ। ਦੇਖਿਓ ਪਿੱਛੋਂ ਮਾੜੀ ਜੀ ਕਰਦੀ ਮੇਰਾ ਭਰਾ ਇਹਨੂੰ। ਆ ਜਾ ਪੁੱਤ ਇਹਨੂੰ, ਆ ਜਾ ਆ ਜਾ। ਇਹ ਆ ਦੇਖਿਓ ਸੱਜਣੋ, ਥਣਾਂ ਦੀ ਆਪਸੀ ਗੈਪ ਦੂਰੀ, ਬੈਕ ਸਾਈਡ ਠੰਡੀ ਬਹੁਤ ਆ ਹਨਾ।
ਹਾਂ ਬਾਈ, ਸੀਲ ਠੰਡੀ ਬਹੁਤ।
ਕਿਆ ਬਾਤ ਆ ਸੱਜਣੋ, ਵੇਖੋ ਗਾਵਾਂ ਵਰਗੀ ਆ ਓਏ ਕਰਮਾਂ ਵਾਲੀ। ਇਹ ਆ ਵੇਖੋ ਵਿਰਲ ਵੁਰਲ, ਕਿਆ ਬਾਤ ਆ, ਬਟਨਾਂ ਵਾਲੀ ਆ ਗਈ। ਸ਼ਾਹ ਕਾਲੀ ਜਾਮਨ ਵਰਗੀ ਝੋਟੀ, ਕੋਈ ਬਾਹਲਾ ਤੇਲ ਤੂਲ ਨਹੀਂ ਲਾਇਆ। ਤੇ ਵੀਰੇ ਰੇਟ ਕੀ ਕਰ ਦਈਏ ਦਾ ਮੇਰਾ ਭਰਾ?
ਰੇਟ ਬਾਈ ਲੈਣ ਦੇਣ ਵਾਲਾ ਹੀ ਹੈ, ਇੱਕ ਤੀਹ ਕਰ ਦੇ।
ਠੀਕ ਆ, ਲੈ ਵੀ ਸੱਜਣੋ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਜੀ ਚੋਂ ਪਿਆਰ ਮੁਹੱਬਤ ਹੋ ਜਾਊਗਾ। ਤੁਸੀਂ ਕਿੰਨਾ ਕਰਾ ਲਓਗੇ ਉਹ ਤੁਹਾਡੇ ਤੇ ਡਿਪੈਂਡ ਰਹਿ ਜਾਊਗਾ। ਤੇ ਇਹ ਗਊ ਆਪਣੀ ਕਿਹੜਾ ਸੂਆ ਸ਼ਾਹ ਜੀ?
ਇਹ ਚੌਥਾ ਸੂਆ ਜੀ।
ਇਹ ਚੌਥਾ ਸੂਆ ਸੱਜਣੋ, ਕਹਿਣ ਨੂੰ ਭਾਵੇਂ ਤੀਜਾ ਵੀ ਕਹਿ ਦੇ ਅਗਲਾ, ਨਹੀਂ ਤਾਂ ਦੂਜੇ ਤੋਂ ਤੀਜਾ ਗਾਂ ਲੰਘਦਾ ਨਹੀਂ, ਤੇ ਪਰ ਚੌਥਾ ਤੇ ਚੌਥਾ ਹੀ ਆ। ਦਿਨ ਇਹ ਵੀ ਲੈ ਜੂ ਦਸ ਬਾਰਾਂ ਹਨਾ।
ਹਾਂ ਬਾਈ, ਹੈ ਲੈ ਜੀ।
ਇਹਦਾ ਦੁੱਧ ਕਿੰਨਾ ਕੁ ਚੋਇਆ ਆਪਾਂ ਮਗਰਲੇ ਸੂਏ?
ਇਹ ਬਾਈ ਅਠਾਰਾਂ ਲੀਟਰ ਦੁੱਧ ਦਿੰਦੀ ਪਈ ਹੈ।
ਅਠਾਰਾਂ ਲੀਟਰ ਆਪਣੀ ਸੇਵਾ ਤੇ ਆਪਾਂ ਦੁੱਧ ਚੋਇਆ।
ਹੂੰ।
ਸੂਆ ਸੁੰਦੀ ਆ ਚੌਥਾ, ਤੇ ਥਣਾ ਥੁਣਾ ਲਈਓ ਬੇਫਿਕਰੀ, ਐਨ ਵਧੀਆ ਚੋਣ ਚਾਨ ਨੂੰ ਠੰਡੀ ਬਹੁਤ ਹੋਊ ਹਨਾ।
ਓਕੇ ਬਾਈ, ਜਮਾਂ। ਹਾਂ ਜੀ। ਹਾਂ
ਵੇਖੋ ਮੱਝ ਵਰਗਾ ਥਣ ਲੱਗਾ ਸੱਜਣੋ, ਤੇ ਬਾਕੀ ਐਨ ਓਕੇ ਰਿਪੋਰਟ ਆ। ਧੋਰੇ ਦੀ ਵੀ ਚੈੱਕ ਕਰਾਉਣੇ ਆ ਵੀਰੇ, ਕੱਢ ਦੇ ਇਹਨੂੰ ਵੀ ਬਾਹਰ ਮੇਰਾ ਭਰਾ, ਕਰਾ ਦੇ ਦਰਸ਼ਨ ਭੈਣਾਂ ਭਰਾਵਾਂ ਨੂੰ ਇਹਦੇ ਵੀ ਕਰਮ ਵਾਲੀ ਦੇ। ਤੇ ਬਾਕੀ ਚਾਰੂ ਬਹੁਤ ਆ ਹਨਾ, ਜਿਵੇਂ ਬਾਹਰੋਂ ਲਿਆ ਕੇ ਬੱਧੀ ਨਹੀਂ, ਰਾਤ ਨੂੰ ਬੰਨਣੀਆਂ ਇਹ ਪੱਠਿਆਂ ਤੇ ਹਨਾ।
ਹਾਂ ਹਾਂ।
ਕਿਆ ਬਾਤ ਆ। ਵੇਖੋ ਬਾਕੀ ਬਾਈ ਦਾ ਜਗਾੜ ਬਣਾਇਆ, ਇਹ ਨਹੀਂ ਹੈਗਾ ਵੀ ਰਾਤ ਨੂੰ ਮੱਛਰ ਖਾਈ ਜਾਊਗਾ ਇਹਨਾਂ ਨੂੰ ਤੋੜ ਤੋੜ ਕੇ ਸੱਜਣੋ। ਪੂਰੀ ਜਾਲੀ ਜੂਲੀ ਲਾ ਕੇ ਸ਼ੌਂਕ ਨਾਲ ਕੰਮ ਕੀਤਾ ਹੋਇਆ, ਬੜੀ ਰੂਹ ਖੁਸ਼ ਹੋਈ ਆ। ਆਹ ਵੇਖੋ ਐਨ ਨਾ ਜਾਲੀ ਜੂਲੀ ਲਾ ਕੇ ਸਾਰੀ ਤਸੱਲੀ ਆ, ਗੇਟ ਕਰ ਦੇਣਾ ਬੰਦ ਤੇ ਕਰਮ ਵਾਲੀਆਂ ਆਰਾਮ ਨਾਲ ਅੰਦਰ ਪੱਖੇ ਚੱਲਦੇ। ਤੇ ਸ਼ੁਕਰ ਆ ਪ੍ਰਮਾਤਮਾ ਦਾ, ਜੇ ਯਾਰ ਆਪਾਂ ਇਹਨਾਂ ਨੂੰ ਸੁੱਖ ਦੇਵਾਂਗੇ ਤੇ ਆਪਾਂ ਨੂੰ ਰੱਬ ਆਪੇ ਹੀ ਦੇ ਦਊਗਾ, ਕਿਉਂਕਿ ਇਹਨਾਂ ਨੇ ਕਹਿਣਾ ਨਹੀਂ ਭਾਵੇਂ ਤੁਸੀਂ ਉਹਦੇ ਕਹਿਣ ਵਾਂਗੂ ਜਿੱਥੇ ਮਰਜ਼ੀ ਬੰਦ, ਇਹਨਾਂ ਦੇ ਵਿਚਾਰੀਆਂ ਨੇ ਖੜੀਆਂ। ਬਾਕੀ ਠੰਡੀ ਠੁੰਡੀ ਓਕੇ ਆ।
ਓਕੇ ਆ ਬਾਈ।
ਇਹਦਾ ਕੀ ਰੇਟ ਕਰਾਂਗੇ ਸ਼ਾਹ ਜੀ?
ਇਹਦਾ ਬਾਈ ਪੰਜਾਹ ਹਜ਼ਾਰ ਰੁਪਈਆ ਮੰਗਦੇ।
ਇਹਦਾ ਜਿਹੜੀ ਡਿਮਾਂਡ ਕਰਾਂਗੇ ਪੰਜਾਹ ਹਜ਼ਾਰ ਤੇ ਬਾਕੀ ਪਿਆਰ ਮੁਹੱਬਤ ਕਰ ਦਿਆਂਗੇ ਵੀ ਜਿਹੜਾ ਭੈਣ ਭਰਾ ਜੇ ਹਨਾ।
ਹਾਂਜੀ। ਹਾਂ।
ਸੱਜਣੋ ਤੁਹਾਨੂੰ ਮੈਂ ਇਸ ਸਾਈਡ ਤੋਂ ਵੀ ਚੈੱਕ ਕਰਾਵਾਂ, ਕਿਉਂਕਿ ਉਧਰੋਂ ਵਿਖਾਤੇ ਆ ਤੁਹਾਨੂੰ ਥਣ ਲੇਵਾ ਤੇ ਇਧਰੋਂ ਵੀ ਹੱਕ ਆ, ਕਿਉਂਕਿ ਬਹੁਤ ਸੋਹਣਾ ਥਣ ਲੱਗਾ ਸੱਜਣੋ। ਜਿਵੇਂ ਕਹਿ ਦਿੰਦੇ ਨਾ ਪੰਜਾਬੀ 'ਚ ਵੀ ਦੋ ਦੋ ਕਿਲੋ ਦੁੱਧ ਜਾਂ ਤਾਂ ਕਰਮ ਵਾਲੀ ਥਣਾਂ 'ਚ ਹੀ ਲਈ ਫਿਰੂਗੀ ਜਦੋਂ ਸੂਪੀ, ਬਹੁਤ ਸੋਹਣਾ ਲੇਵਾ ਤਿਆਰ ਕਰੂਗੀ। ਤੇ ਪੁੱਤ ਤੇਰਾ ਨਾਂ ਕੀ ਆ? ਹੈ ਵਾਰਸ। ਨਹੀਂ ਠੀਕ ਆ, ਘੈਂਟ ਆ ਜੱਟਾ, ਓਕੇ ਰਿਪੋਰਟ ਆ। ਵਾਰਸ ਆ, ਇਹਦਾ ਵੀ ਨਾਂ ਸ਼ੇਰ ਦਾ। ਇਹ ਦੋ ਜਾਨਵਰ ਸੱਜਣੋ ਇਸ ਘਰੇ ਵਿਕਰੀ ਵਾਲੇ ਸੀ, ਇਹਨਾਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਤਾ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇ।